ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੇ ਰੋਡ ਦੇ ਉੱਤੇ ਸੁਨਸਾਨ ਪਸਰੀ ਹੋਈ ਸੀ, ਉਹਦੇ ਉੱਤੇ ਹੁਣ ਕਿਸਾਨ ਆਪਣੇ ਟਰੈਕਟਰ, ਜਿਨ੍ਹਾਂ ਨੂੰ ਟੈਂਕ ਕਿਹਾ ਜਾਂਦਾ, ਉਹ ਲੈ ਕੇ ਪਹੁੰਚ ਚੁੱਕੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਪ੍ਰਸ਼ਾਸਨ ਮੀਟਿੰਗਾਂ ਵੀ ਕਰ ਰਿਹਾ ਸੀ ਤੇ ਅੱਗੇ barricading ਵੀ ਤਕੜੇ ਕਰ ਰਿਹਾ ਸੀ, ਰੋਕਾਂ ਵੀ ਬਹੁਤ ਵੱਡੇ ਪ੍ਰਬੰਧ ਕਰ ਰਿਹਾ ਸੀ, ਡਰੋਨਾਂ ਨਾਲ ਅਥਰੂ ਗੈਸ ਤੇ ਗੋਲੇ ਸਿੱਟਣ ਦੇ ਪ੍ਰਬੰਧ ਕੀਤੇ ਗਏ।
ਉਹ ਤਾਂ ਦੇਸ਼ ਦੇ ਲੋਕਾਂ ਨੂੰ ਭੰਬਲ ਭੂਸੇ ਪਾਉਣ ਵਾਸਤੇ ਮੀਟਿੰਗਾਂ ਨੇ, ਉਹਦੇ ਵਿੱਚ ਦੇਣ ਲੈਣ ਨੂੰ ਕੁਝ ਵੀ ਨਹੀਂ ਹੈਗਾ। ਕੋਈ ਅਥਰੂ ਗੈਸਾਂ ਦੀ ਪਰਵਾਹ ਨਹੀਂ, ਕੋਈ ਇਹਨਾਂ ਦੀ ਰੋਕਾਂ ਦੀ ਪਰਵਾਹ ਨਹੀਂ। ਕਦੀ ਵੀ ਲੋਕਾਂ ਦੇ ਹੜ੍ਹ ਅੱਗੇ ਕਦੀ ਵੀ ਕੋਈ ਬੰਨ ਨਹੀਂ ਟਿਕਿਆ ਅੱਜ ਤੱਕ, ਪਹਿਲਾਂ ਵੀ ਟੁੱਟੇ ਨੇ, ਹੁਣ ਵੀ ਟੁੱਟਣਗੇ। ਸਰਕਾਰ ਦੀਆਂ ਬਹੁਤ ਵੱਡੀਆਂ ਗਲਤ ਕੋਝੀਆਂ ਹਰਕਤਾਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਐਡੀ ਵੱਡੀ ਕੁਰਸੀ ਤੇ ਬੈਠ ਕੇ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਰਾ ਅਸੀਂ ਆਪਣਾ ਰਾਸ਼ਨ ਪਾਣੀ ਛੇ ਛੇ ਮਹੀਨੇ ਦਾ ਨਾਲ ਲੈ ਕੇ ਆਏ ਹਾਂ। ਅਸੀਂ ਜਿੱਤ ਤੋਂ ਬਿਨਾਂ ਨਾ ਪਹਿਲਾਂ ਮੁੜੇ ਸੀ, ਨਾ ਹੁਣ ਮੁੜਾਂਗੇ। ਬੈਰੀਕੇਡ ਤੋੜ ਕੇ ਲੰਘਾਂਗੇ, ਭਾਵੇਂ ਕੁਝ ਵੀ ਹੋ ਜਾਵੇ। ਇਹ ਸਾਂਝੀ ਲੜਾਈ ਆ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਸਾਰੀਆਂ ਜਿਹੜੀਆਂ ਵਾਅਦਾ ਖਿਲਾਫੀ ਵਾਲੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕੌਮੀ ਮਾਰਗ ਦੇ ਉੱਤੇ ਮੌਜੂਦ ਹਾਂ, ਰਾਜਪੁਰੇ ਤੋਂ ਅੱਗੇ shambu boder ਹੈ, ਇੱਥੋਂ ਜਿਹੜਾ ਤਕਰੀਬਨ ਦੋ ਤਿੰਨ ਕਿਲੋਮੀਟਰ ਰਹਿ ਗਿਆ ਏ। ਸੋ ਇਹ ਰੋਡ ਦੇ ਉੱਤੇ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਜਿਹੜੀ ਸੁਨਸਾਨ ਪਸਰੀ ਹੋਈ ਸੀ, ਸੁਨਸਾਨ ਸੀ ਇਹ ਰੋਡ ਦੇ ਉੱਤੇ, ਬਿਲਕੁਲ ਕੋਈ ਵੀ ਕਾਰ, ਮੋਟਰਸਾਈਕਲ, ਕੋਈ ਵੀ ਵਹੀਕਲ ਨਹੀਂ ਦਿਖਾਈ ਦੇ ਰਿਹਾ ਸੀ। ਪਰ ਹੁਣ ਰੋਡ ਦੇ ਉੱਤੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਦਿਖਾਈ ਦੇਣ ਲੱਗੇ ਨੇ, ਕਿਉਂਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਆ ਕਿ ਦਸ ਵਜੇ ਦਿੱਲੀ ਵੱਲ ਕੂਚ ਕਰਾਂਗੇ। ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਉਹ ਰੋਡ ਦੇ ਉੱਤੇ ਪਹੁੰਚ ਗਈਆਂ ਨੇ। ਸੋ ਇੱਥੇ ਕਾਫਲੇ ਬਣਾਏ ਜਾ ਰਹੇ ਨੇ, ਇਕੱਠੇ ਹੋ ਰਹੇ ਨੇ ਕਿਸਾਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੇ ਰੋਡ ਦੇ ਉੱਤੇ ਸੁਨਸਾਨ ਪਸਰੀ ਹੋਈ ਸੀ, ਉਹਦੇ ਉੱਤੇ ਹੁਣ ਕਿਸਾਨ ਆਪਣੇ ਟਰੈਕਟਰ, ਜਿਨ੍ਹਾਂ ਨੂੰ ਟੈਂਕ ਕਿਹਾ ਜਾਂਦਾ, ਉਹ ਲੈ ਕੇ ਪਹੁੰਚ ਚੁੱਕੇ ਨੇ। ਸੋ ਕਿਸਾਨ ਆਗੂ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਾਂਗੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਬਹਿਰਾਮ ਕੇ ਜੀ, ਠੀਕ ਠਾਕ, ਚੜ੍ਹਦੀ ਕਲਾ?
ਬਹੁਤ ਵਧੀਆ, ਕਿਰਪਾ ਤੁਹਾਡੇ ਭਰਾਵਾਂ ਸਦਕਾ।
ਚਲੋ ਕਿਰਪਾ ਹੀ ਚਾਹੀਦੀ ਆ। ਹਾਂਜੀ
ਅਸੀਂ ਅਸੀਂ ਅੱਜ ਇਹ ਗੱਲ ਕਹਾਂਗੇ, ਅੱਜ ਇਹ ਗੱਲ ਕਹਾਂਗੇ, ਉਹ ਸੰਘਰਸ਼ੀ ਯੋਧੇ ਜਿਨ੍ਹਾਂ ਨੇ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਭਰਾਵਾਂ ਨੇ ਸਾਡਾ ਸਾਥ ਦਿੱਤਾ, ਮੈਂ ਪੂਰੀ ਪ੍ਰੈਸ ਪੰਜਾਬ ਦੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਪ੍ਰਸ਼ਾਸਨ ਮੀਟਿੰਗਾਂ ਵੀ ਕਰ ਰਿਹਾ ਸੀ ਤੇ ਅੱਗੇ barricading ਵੀ ਤਕੜੇ ਕਰ ਰਿਹਾ ਸੀ, ਰੋਕਾਂ ਵੀ ਬਹੁਤ ਵੱਡੇ ਪ੍ਰਬੰਧ ਕਰ ਰਿਹਾ ਸੀ, ਡਰੋਨਾਂ ਨਾਲ ਅਥਰੂ ਗੈਸ ਤੇ ਗੋਲੇ ਸਿੱਟਣ ਦੇ ਪ੍ਰਬੰਧ ਕੀਤੇ ਗਏ ਨੇ।
ਦੇਖੋ, ਭਾਈ ਸਾਹਿਬ ਜੀ, ਅਸੀਂ ਇਹ ਗੱਲ ਕਹਾਂਗੇ, ਜਿਹੜੀਆਂ ਮੀਟਿੰਗਾਂ ਕਰ ਰਹੇ ਨੇ ਸਾਡੇ ਕਿਸਾਨ ਆਗੂ ਸਾਹਿਬਾਨਾਂ ਨਾਲ ਸਾਡੇ ਨਾਲ, ਉਹ ਤਾਂ ਦੇਸ਼ ਦੇ ਲੋਕਾਂ ਨੂੰ ਭੰਬਲ ਭੂਸੇ ਪਾਉਣ ਵਾਸਤੇ ਮੀਟਿੰਗਾਂ ਨੇ। ਉਹਦੇ ਵਿੱਚ ਦੇਣ ਲੈਣ ਨੂੰ ਕੁਝ ਵੀ ਨਹੀਂ ਹੈਗਾ ਤੇ ਨਾ ਇਹਨਾਂ ਨੇ ਕੁਝ ਦੇਣਾ ਕਿਸੇ ਨੂੰ। ਇਹ ਤਾਂ ਜਿੰਨਾ ਚਿਰ ਅਸੀਂ ਦਿੱਲੀ ਦੀ ਧੌਣ ਤੇ ਜਾ ਕੇ, ਰਿੰਗ ਰੋਡ ਤੇ ਜਾ ਕੇ ਬੈਠ ਕੇ, ਜਿਵੇਂ ਅੱਗੇ ਬੈਠੇ ਸੀ ਇੱਕ ਸਾਲ ਤਿੰਨ ਸੌ ਸੱਤਰ ਦਿਨ, ਉਸ ਤਰ੍ਹਾਂ ਭਾਈ ਸਾਹਿਬ ਬੈਠਾਂਗੇ। ਜਿਹੜੀ ਰੋਕਾਂ ਦੀ ਗੱਲ ਤੁਸੀਂ ਕਰਦੇ ਹੋ, ਸਾਰਾ ਕਾਫਲਾ ਬਹੁਤ ਵੱਡੀ ਪੱਧਰ ਤੁਸੀਂ ਪਿੱਛੋਂ ਆਏ ਹੋ, ਦੇਖਦੇ ਆਏ ਹੋਵੋਗੇ, ਇਹ ਸਾਰਾ ਕਾਫਲਾ ਇਕੱਠਾ ਹੋ ਕੇ ਜਿਸ ਤਰ੍ਹਾਂ ਦੋ ਹਜ਼ਾਰ ਵੀਹ ਛੱਬੀ ਨਵੰਬਰ ਨੂੰ ਆਪਾਂ ਤੁਸੀਂ ਨਾਲ ਸੀਗੇ, ਇਸ ਰੋਕਾਂ ਨੂੰ ਤੋੜਿਆ ਸੀ, ਉਸ ਤਰੀਕੇ ਨਾਲ ਰੋਕਾਂ ਨੂੰ ਆਪਾਂ ਤੋੜਾਂਗੇ। ਕੋਈ ਅਥਰੂ ਗੈਸਾਂ ਦੀ ਪਰਵਾਹ ਨਹੀਂ, ਕੋਈ ਇਹਨਾਂ ਦੀ ਰੋਕਾਂ ਦੀ ਪਰਵਾਹ ਨਹੀਂ। ਕਦੀ ਵੀ ਲੋਕਾਂ ਦੇ ਹੜ੍ਹ ਅੱਗੇ ਕਦੀ ਵੀ ਕੋਈ ਬੰਨ ਨਹੀਂ ਟਿਕਿਆ ਅੱਜ ਤੱਕ, ਪਹਿਲਾਂ ਵੀ ਟੁੱਟੇ ਨੇ, ਹੁਣ ਵੀ ਟੁੱਟਣਗੇ।
ਪਰ ਉਹਨਾਂ ਨੇ ਸੇਧ ਲੱਤੀ ਹੈ ਜੀ, ਪ੍ਰਬੰਧ ਤਕੜੇ ਕੀਤੇ ਨੇ। ਵਾਟਰ ਕੈਨਨ ਦੀਆਂ ਜਿਹੜੀਆਂ ਵਸਾਰਾਂ ਨੇ ਉਹਦੇ ਵਿੱਚ ਵੀ ਦੱਸਣ ਮੁਤਾਬਕ ਇਦਾਂ ਦਾ ਰੰਗ ਆ ਕਿ ਕੈਮੀਕਲ ਇਸਤੇਮਾਲ ਕੀਤਾ ਗਿਆ ਹੈ, ਜਿਹਦੇ ਵੀ ਪਊਗਾ ਉਹ ਜਲਣ ਕਰੂਗਾ ਜੀ।
ਦੇਖੋ, ਸਰਕਾਰ ਦੀਆਂ ਬਹੁਤ ਵੱਡੀਆਂ ਗਲਤ ਕੋਝੀਆਂ ਹਰਕਤਾਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਐਡੀ ਵੱਡੀ ਕੁਰਸੀ ਤੇ ਬੈਠ ਕੇ ਇਹ ਕੰਮ ਨਹੀਂ ਕਰਨਾ ਚਾਹੀਦਾ ਜਿਸ ਉਹ ਕੰਮ ਤੇ ਉੱਤਰ ਆਇਆ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਲੋਕਾਂ ਨੇ ਵੋਟਾਂ ਪਾ ਕੇ ਇਸ ਕੁਰਸੀ ਤੇ ਬਿਠਾਇਆ। ਤੇ ਜੇ ਅੱਜ ਕਿਸਾਨਾਂ ਦੇ ਨਾਲ ਅਸੀਂ ਉਹ ਲੋਕ ਆ, ਸਾਡੇ ਪੁਰਖਿਆਂ ਨੇ ਇਸ ਦੇਸ਼ ਨੂੰ ਵਾਰ-ਵਾਰ ਯਾਦ ਕਰਾਇਆ, ਅਨਾਜ ਪੈਦਾ ਕਰਕੇ ਲੋਕਾਂ ਦੇ ਮੂੰਹ ਵਿੱਚ ਪਾਇਆ। ਜੇ ਅੱਜ ਸਾਡੇ ਹੱਕਾਂ ਦੀ ਗੱਲ ਆ, ਇਹਨਾਂ ਵਾਅਦਾ ਖਿਲਾਫੀ ਕੀਤੀ ਸੀ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਅੱਜ ਉਸੇ ਵਾਅਦਾ ਖਿਲਾਫੀ ਦੇ ਵਿੱਚ ਅਸੀਂ ਉੱਤਰ ਕੇ ਚੜ੍ਹ ਕੇ ਆਏ ਆ, ਟਰਾਲੀਆਂ 'ਚ ਬੈਠ ਕੇ, ਟਰੈਕਟਰਾਂ ਤੇ ਚੜ੍ਹ ਕੇ, ਗੱਡੀਆਂ 'ਚ ਬੈਠ ਕੇ, ਔਰ ਸਾਰਾ ਅਸੀਂ ਆਪਣਾ ਰਾਸ਼ਨ ਪਾਣੀ ਛੇ ਛੇ ਮਹੀਨੇ ਦਾ ਨਾਲ ਲੈ ਕੇ ਆਏ ਆ। ਅਸੀਂ ਜਿੱਤ ਤੋਂ ਬਿਨਾਂ ਨਾ ਪਹਿਲਾਂ ਮੁੜੇ ਸੀ, ਨਾ ਹੁਣ ਮੁੜਾਂਗੇ। ਬੈਰੀਕੇਡ ਤੋੜ ਕੇ ਲੰਘਾਂਗੇ, ਭਾਵੇਂ ਕੁਝ ਵੀ ਹੋ ਜਾਵੇ।
ਜੇ ਜਿੱਤ ਤੋਂ ਪਹਿਲਾਂ ਤੁਸੀਂ ਕਿਹਾ ਨਾ ਪਹਿਲਾਂ ਮੁੜੇ ਸੀਗੇ ਨਾ ਹੁਣ ਮੁੜਾਂਗੇ, ਜੇ ਉਦਾਂ ਦੇ ਵਾਅਦੇ ਫੇਰ ਕਰਕੇ ਮੋੜ ਦਿੱਤਾ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਵਾਅਦਾ ਖਿਲਾਫੀ ਕੀਤੀ ਆ?
ਬਿਲ ਬਿਲਕੁਲ ਨਹੀਂ, ਇਸ ਤਰੀਕੇ ਦੇ ਨਾਲ ਅੰਦੋਲਨ ਹੋਵੇਗਾ। ਜਿੰਨਾ ਚਿਰ ਅੰਦੋਲਨ ਦੀਆਂ ਮੰਗਾਂ ਨਾ ਮੰਨੀਆਂ ਜਾਣਗੀਆਂ, ਪਿੱਛੇ ਇੱਕ ਕਦਮ ਹੀ ਕੋਈ ਆਗੂ ਨਹੀਂ ਪਿੱਛੇ ਪੱਟੇਗਾ। ਨਾ ਪਹਿਲਾਂ ਪੱਟਿਆ ਸੀ, ਨਾ ਹੁਣ ਪੱਟਾਂਗੇ।
ਬਹੁਤ ਸਾਰੀਆਂ ਜਥੇਬੰਦੀਆਂ ਤਾਂ ਕਹਿ ਰਹੀਆਂ ਨੇ ਕਿ ਅਸੀਂ ਇਹਨਾਂ ਦੇ ਨਾਲ ਹੀ ਨਹੀਂ, ਇਹ ਤਾਂ ਕੁਝ ਕੁ ਜਿਹੜੀਆਂ ਜਥੇਬੰਦੀਆਂ ਨੇ ਜਾ ਰਹੀਆਂ ਨੇ, ਸੋਲਾਂ ਦੀ ਬੰਦ ਦੀ ਕਾਲ ਦਿੱਤੀ ਵੀ ਸੰਯੁਕਤ ਮੋਰਚੇ ਵੱਲੋਂ ਤਾਂ।
ਦੇਖੋ, ਸੰਯੁਕਤ ਕਿਸਾਨ ਮੋਰਚਾ ਵੀ ਸਤਿਕਾਰਯੋਗ ਹੈ, ਆਗੂ ਸਾਹਿਬਾਨ ਇਕੱਠਿਆਂ ਸੀ ਉੱਥੇ ਯੁੱਧ ਲੜਿਆ ਦੋ ਹਜ਼ਾਰ ਇੱਕੀ ਦੇ ਵਿੱਚ। ਸੋ ਕੱਲ੍ਹ ਹੀ ਪਤਾ ਲੱਗਾ ਸੀ ਬੀਕੇਯੂ ਦੁਆਬਾ ਦੇ ਮਨਜੀਤ ਸਿੰਘ ਰਾਏ ਸਾਹਿਬ ਸਟੇਟ ਪ੍ਰੈਜ਼ੀਡੈਂਟ, ਉਹਨਾਂ ਨੇ ਤਾਂ ਪੰਧੇਰ ਸਾਹਿਬ ਨਾਲ ਖੜ੍ਹ ਕੇ ਤੇ ਗੱਲ ਕਹਿ ਦਿੱਤੀ ਆ ਵੀ ਅਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵਾਂਗੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਸਮੁੱਚੇ ਕਿਸਾਨ ਆਗੂਆਂ ਨੂੰ, ਕਿਸਾਨ ਲੀਡਰਸ਼ਿਪ ਨੂੰ ਵੀ ਇਹ ਸਾਂਝੀ ਲੜਾਈ ਆ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਸਾਰੀਆਂ ਜਿਹੜੀਆਂ ਵਾਅਦਾ ਖਿਲਾਫੀ ਵਾਲੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਈਏ।
ਕਿਤੇ ਉੱਥੇ ਜਾ ਕੇ ਫੇਰ ਉਹੀ ਗੱਲ ਤਾਂ ਨਹੀਂ ਹੋਊਗੀ ਜੀ, ਜਿੱਦਾਂ ਪਹਿਲਾਂ ਨੌਜਵਾਨਾਂ ਗੱਲ ਹੁੰਦੀ ਰਹੀ ਹੈ ਕਿ ਸਾਡੇ ਨਹੀਂ ਹੈਗੇ, ਕੇਸਰੀ ਨਿਸ਼ਾਨ ਸਾਹਿਬ ਨਾਲ ਝੁਲਾਓ, ਇਦਾਂ ਦੇ ਬਹੁਤ ਸਾਰੇ ਮਸਲੇ ਪਹਿਲਾਂ ਉੱਠਦੇ ਰਹੇ ਨੇ ਜੀ, ਉਹਨਾਂ ਤੇ ਵਿਚਾਰਾਂ ਕਰਕੇ ਤੁਰੇ ਹੋ ਕਿ ਕਿੱਦਾਂ ਦਾ ਸਿਸਟਮ ਰੱਖਣਾ ਹੈ?
ਨੌਜਵਾਨ ਪਹਿਲਾਂ ਵੀ ਅੰਦੋਲਨ ਦੀ ਰੀੜ੍ਹ ਦੀ ਹੱਡੀ ਸੀ, ਨੌਜਵਾਨ ਅੱਜ ਵੀ ਅੰਦੋਲਨ ਦੀ ਰੀੜ੍ਹ ਦੀ ਹੱਡੀ ਨੇ। ਇਹਨਾਂ ਨੂੰ ਨਾਲ ਲੈ ਕੇ ਚੱਲੇ ਆ, ਸਾਡੇ ਧੀਆਂ ਪੁੱਤਰ ਨੇ, ਇਸੇ ਤਰ੍ਹਾਂ ਅੰਦੋਲਨ ਦੇ ਵਿੱਚ ਨਾਲ ਰੱਖਾਂਗੇ। ਤੇ ਔਰ ਜਿਵੇਂ ਇਹਨਾਂ ਨੇ ਸ਼ੰਭੂ ਬੈਰੀਅਰ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਤੋੜਿਆ ਸੀ, ਹੁਣ ਵੀ ਇਸੇ ਤਰ੍ਹਾਂ ਤੋੜਾਂਗੇ।
ਜੀ ਜੀ।
ਹੁਣ ਕੀ ਲੱਗ ਰਿਹਾ ਜੀ, ਕਿੰਨੇ ਕੁ ਟਾਈਮ ਤੱਕ ਅੱਗੇ ਪਹੁੰਚਣਾ ਜੀ, ਕਿੱਦਾਂ ਇੱਥੇ ਇਕੱਠੇ ਹੋ ਰਹੇ ਹੋ ਕਾਫਲੇ?
ਹਾਂ ਬਿਲਕੁਲ, ਕਾਫਲਾ ਸਾਰਾ ਪਿੱਛੋਂ ਹੋਰ ਬਹੁਤ ਵੱਡੇ ਆ ਰਹੇ ਨੇ। ਇੱਥੇ ਕਾਫਲਾ ਇਕੱਠਾ ਕਰਕੇ ਫਿਰ ਅੱਗੇ ਜਿਵੇਂ ਜਿਵੇਂ ਵੀ ਜਾਣਕਾਰੀ ਸਾਨੂੰ ਮਿਲੇਗੀ, ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਤੇ ਬਸ ਅਸੀਂ ਨੇੜੇ ਪਹੁੰਚ ਗਏ ਹਾਂ ਤੇ ਪਿੱਛੋਂ ਅਸੀਂ ਉਡੀਕ ਕਰ ਰਹੇ ਹਾਂ ਸਾਰੇ ਕਾਫਲੇ ਨੂੰ ਇਕੱਠਾ ਕਰਕੇ ਇੱਕੋ ਵਾਰ ਜਿਹੜਾ ਧਾਵਾ ਬੋਲਿਆ ਜਾਵੇ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਕਾਫਲਾ ਇਕੱਠਾ ਕਰ ਰਹੇ ਹਾਂ, ਉਡੀਕ ਕਰ ਰਹੇ ਹਾਂ, ਇਕੱਠਾ ਕਰਕੇ ਕਾਫਲਾ ਇੱਕੋ ਵਾਰ ਅੱਗੇ ਧਾਵਾ ਬੋਲਿਆ ਜਾਵੇ। ਸੋ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਦਿਖਾਈ ਦੇ ਰਹੇ ਨੇ, ਵੱਡੀਆਂ ਲਾਈਨਾਂ ਲੱਗ ਚੁੱਕੀਆਂ ਨੇ। ਸੋ ਕਿਸਾਨ ਕਹਿ ਰਹੇ ਨੇ ਕਿ ਆਪਣੀਆਂ ਮੰਗਾਂ ਮਨਵਾ ਕੇ ਆਵਾਂਗੇ, ਮੋਦੀ ਨੂੰ ਝੁਕਾ ਕੇ ਆਵਾਂਗੇ। ਫਿਲਹਾਲ ਅੱਗੇ ਰੋਕਾਂ ਨੇ, barricading ਕੀਤੀ ਗਈ ਆ। ਸੋ ਕਿਸ ਤਰ੍ਹਾਂ ਦੇ ਕਿਸਾਨਾਂ ਨੇ ਪ੍ਰਬੰਧ ਲੈ ਕੇ ਆਏ ਨੇ ਉਹਨਾਂ ਨੂੰ ਤੋੜਨ ਦੇ ਲਈ, ਇਹ ਤਾਂ ਹੁਣ ਅੱਗੇ ਜਾ ਕੇ ਪਤਾ ਲੱਗੂਗਾ। ਫਿਲਹਾਲ ਦਸ ਵੱਜਣ 'ਚ ਕੁਝ ਕੁ ਸਮਾਂ ਰਹਿ ਚੁੱਕਿਆ ਹੈ। ਕਿਸਾਨ ਨੇ ਜਿਹੜੇ ਉਹ ਆਪਣੇ ਕਹੇ ਦੇ ਮੁਤਾਬਕ ਰੋਡਾਂ ਤੇ ਦਿਖਾਈ ਦੇਣ ਲੱਗ ਗਏ ਨੇ। ਪਹਿਲਾਂ ਜਦੋਂ ਸਵੇਰੇ ਆਏ ਸੀ ਤਾਂ ਇਹ ਰੋਡ ਬਿਲਕੁਲ ਸੁਨਸਾਨ ਪਸਰੀ ਸੀਗੀ, ਰੋਡ ਖਾਲੀ ਸੀਗਾ, ਪਰ ਹੁਣ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ ਇੱਥੇ ਦਿਖਾਈ ਦੇ ਰਹੇ ਨੇ, ਝੰਡੇ ਲਹਿਰਾ ਰਹੇ ਨੇ ਯੂਨੀਅਨਾਂ ਦੇ, ਟਰੈਕਟਰ ਨੇ ਜਿਹੜੇ ਨੌਜਵਾਨ ਲੈ ਕੇ ਅੱਗੇ ਵੱਲ ਵਧ ਰਹੇ ਨੇ। ਸੋ ਅੱਗੇ ਕਿੱਦਾਂ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੇ ਰੋਡ ਦੇ ਉੱਤੇ ਸੁਨਸਾਨ ਪਸਰੀ ਹੋਈ ਸੀ, ਉਹਦੇ ਉੱਤੇ ਹੁਣ ਕਿਸਾਨ ਆਪਣੇ ਟਰੈਕਟਰ ਜਿਨ੍ਹਾਂ ਨੂੰ ਟੈਂਕ ਕਿਹਾ ਜਾਂਦਾ ਉਹ ਲੈ ਕੇ ਪਹੁੰਚ ਚੁੱਕੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਪ੍ਰਸ਼ਾਸਨ ਮੀਟਿੰਗਾਂ ਵੀ ਕਰ ਰਿਹਾ ਸੀ ਤੇ ਅੱਗੇ barricading ਵੀ ਤਕੜੇ ਕਰ ਰਿਹਾ ਸੀ, ਰੋਕਾਂ ਵੀ ਬਹੁਤ ਵੱਡੇ ਪ੍ਰਬੰਧ ਕਰ ਰਿਹਾ ਸੀ, ਡਰੋਨਾਂ ਨਾਲ ਅਥਰੂ ਗੈਸ ਤੇ ਗੋਲੇ ਸਿੱਟਣ ਦੇ ਪ੍ਰਬੰਧ ਕੀਤੇ ਗਏ।
ਉਹ ਤਾਂ ਦੇਸ਼ ਦੇ ਲੋਕਾਂ ਨੂੰ ਭੰਬਲ ਭੂਸੇ ਪਾਉਣ ਵਾਸਤੇ ਮੀਟਿੰਗਾਂ ਨੇ, ਉਹਦੇ ਵਿੱਚ ਦੇਣ ਲੈਣ ਨੂੰ ਕੁਝ ਵੀ ਨਹੀਂ ਹੈਗਾ। ਕੋਈ ਅਥਰੂ ਗੈਸਾਂ ਦੀ ਪਰਵਾਹ ਨਹੀਂ, ਕੋਈ ਇਹਨਾਂ ਦੀ ਰੋਕਾਂ ਦੀ ਪਰਵਾਹ ਨਹੀਂ। ਕਦੀ ਵੀ ਲੋਕਾਂ ਦੇ ਹੜ੍ਹ ਅੱਗੇ ਕਦੀ ਵੀ ਕੋਈ ਬੰਨ ਨਹੀਂ ਟਿਕਿਆ ਅੱਜ ਤੱਕ, ਪਹਿਲਾਂ ਵੀ ਟੁੱਟੇ ਨੇ, ਹੁਣ ਵੀ ਟੁੱਟਣਗੇ। ਸਰਕਾਰ ਦੀਆਂ ਬਹੁਤ ਵੱਡੀਆਂ ਗਲਤ ਕੋਝੀਆਂ ਹਰਕਤਾਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਐਡੀ ਵੱਡੀ ਕੁਰਸੀ ਤੇ ਬੈਠ ਕੇ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਰਾ ਅਸੀਂ ਆਪਣਾ ਰਾਸ਼ਨ ਪਾਣੀ ਛੇ ਛੇ ਮਹੀਨੇ ਦਾ ਨਾਲ ਲੈ ਕੇ ਆਏ ਹਾਂ। ਅਸੀਂ ਜਿੱਤ ਤੋਂ ਬਿਨਾਂ ਨਾ ਪਹਿਲਾਂ ਮੁੜੇ ਸੀ, ਨਾ ਹੁਣ ਮੁੜਾਂਗੇ। ਬੈਰੀਕੇਡ ਤੋੜ ਕੇ ਲੰਘਾਂਗੇ, ਭਾਵੇਂ ਕੁਝ ਵੀ ਹੋ ਜਾਵੇ। ਇਹ ਸਾਂਝੀ ਲੜਾਈ ਆ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਸਾਰੀਆਂ ਜਿਹੜੀਆਂ ਵਾਅਦਾ ਖਿਲਾਫੀ ਵਾਲੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਈਏ।